ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅੱਜ ਗੱਲ ਕਰਨ ਲੱਗੀ ਹਾਂ ਕਿ ਅਗਰ ਤੁਸੀਂ ਤਿੰਨ ਜਾਂ ਚਾਰ ਦਿਨਾਂ ਦਾ ਟ੍ਰਿਪ ਪਲਾਨ ਕਰਨਾ ਤਾਂ ਇਸ ਤੋਂ ਬੈਸਟ ਲੋਕੇਸ਼ਨ ਕੋਈ ਨਹੀਂ ਹੈਗੀ। ਤੁਸੀਂ ਜਾ ਸਕਦੇ ਹੋ ਚਹਿਲ, ਚਹਿਲ ਜੋ ਕਿ ਹਿਮਾਚਲ ਦੇ ਵਿੱਚ ਪੈ ਜਾਂਦਾ ਗਾ। ਤੇ ਚੰਡੀਗੜ੍ਹ ਤੋਂ ਸਿੱਧਾ ਤੁਸੀਂ ਸ਼ਿਮਲਾ, ਸੋਲਨ, ਸ਼ਿਮਲਾ ਹੈ ਨਾ, ਇਸ ਇਹ ਸਾਰੇ ਇੱਕ ਸਾਈਡ ਹੀ ਰਹਿ ਜਾਂਦੇ ਨੇ, ਇਹਦੇ ਵਿਚਕਾਰ ਹੀ ਆਉਂਦਾ ਗਾ ਚਹਿਲ ਹੈ ਨਾ। ਚਹਿਲ ਦੇ ਨਜ਼ਾਰੇ ਬਹੁਤ ਵਧੀਆ ਨੇ, ਠੰਡੀਆਂ ਹਵਾਵਾਂ, ਠੰਡਾ ਠੰਡਾ ਮੌਸਮ ਹੈ ਨਾ, ਆਲੇ ਦੁਆਲੇ ਤੁਹਾਨੂੰ ਸਾਰੇ ਪਹਾੜ ਹੀ ਪਹਾੜ ਮਿਲਣਗੇ ਦੇਖਣ ਨੂੰ। ਅਤੇ ਇਹਦੇ ਵਿੱਚ ਇਹ ਆ ਵੀ ਤੁਸੀਂ ਦੋ ਜਾਂ ਤਿੰਨ ਦਿਨਾਂ ਲਈ ਜਾਂ ਚਾਰ ਦਿਨਾਂ ਲਈ ਟ੍ਰਿਪ ਵਧੀਆ ਪਲਾਨ ਕਰ ਸਕਦੇ ਹੋ। ਇਹਦੇ ਵਿੱਚ ਤੁਹਾਡਾ ਵਧੀਆ ਖਾਣ ਪੀਣ ਦਾ, ਵਧੀਆ ਸਭ ਰਿਹਾਇਸ਼ ਦਾ ਸਭ ਵਧੀਆ ਹੋਊਗਾ, ਕਿਉਂਕਿ ਜ਼ਿਆਦਾਤਰ ਆਪਾਂ ਨੂੰ ਇੰਨੀਆਂ ਕੁ ਛੁੱਟੀਆਂ ਮਿਲਦੀਆਂ ਨੇ ਅਤੇ ਇਹਦੇ ਵਿੱਚ ਆਪਾਂ ਨੂੰ ਸਮਝ ਨਹੀਂ ਆਉਂਦੀ ਛੇਤੀ ਹੈ ਨਾ ਵੀ ਆਪਾਂ ਕਿੱਥੇ ਘੁੰਮਣ ਫਿਰਨ ਚੱਲੀਏ। ਅਤੇ ਮੇਰੇ ਹਿਸਾਬ ਨਾਲ ਤਾਂ ਇਹ ਬੈਸਟ ਹੈ, ਕਿਉਂਕਿ ਮੈਂ ਵੀ ਪਿੱਛੇ ਜਿਹੇ ਜਾ ਕੇ ਆਈ ਸੀ। ਅਤੇ ਅੱਜ ਮੈਂ ਤੁਹਾਨੂੰ ਇਹ ਜਿੰਨੇ ਵੀ ਆਪਾਂ ਜਗ੍ਹਾ ਘੁੰਮੇ ਸੀਗੇ ਸਾਰੀਆਂ ਇੱਕ ਵਾਰ ਦਿਖਾਉਂਗੀ ਹੈ ਨਾ, ਵੀ ਕੀ ਕੀ ਲੋਕੇਸ਼ਨ ਆ, ਕਿੱਥੇ ਕਿੱਥੇ ਜਾ ਸਕਦੇ ਆ, ਕੀ ਕੀ ਦੇਖਣ ਨੂੰ ਆ ਚਹਿਲ ਦੇ ਵਿੱਚ ਹੁਣ। ਅਤੇ ਆਪਾਂ ਹੁਣ ਫਾਈਨਲੀ ਆਪਾਂ ਚਹਿਲ ਪਹੁੰਚ ਗਏ। ਚਹਿਲ ਦਾ ਮੌਸਮ ਇੰਨਾ ਸੋਹਣਾ ਸੀ ਨਾ, ਬਹੁਤ ਜ਼ਿਆਦਾ ਹੈ ਨਾ, ਕਿਉਂਕਿ ਠੰਡਾ ਸੀਗਾ, ਵਧੀਆ ਧੁੰਦ ਲੱਗ ਰਹੀ ਸੀ ਬੱਦਲਾਂ ਦੇ ਵਿੱਚ। ਅਤੇ ਆਪਾਂ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਠੀਕ ਹੈ ਜੀ। ਅਤੇ ਇੱਥੇ ਤੁਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਸਕਦੇ ਹੋ ਅੱਗੇ ਸਫ਼ਰ ਨੂੰ ਵਧਾਉਂਦੇ ਹੋਏ ਹੈ ਨਾ। ਜਿਵੇਂ ਮੰਨ ਲਓ ਆਲੇ ਦੁਆਲੇ ਤੁਹਾਨੂੰ ਸਾਰੇ ਧੁੰਦ ਹੀ ਦਿਖੂਗੀ। ਇਹ ਧੁੰਦ ਨਹੀਂ ਸੀਗੀ, ਇਹ ਥੋੜ੍ਹੇ ਨਾ ਬੱਦਲ ਸੀਗੇ ਬੱਦਲਾਂ ਦੇ ਵਿੱਚ, ਕਿਉਂਕਿ ਆਪਾਂ ਕਾਫੀ ਉਚਾਈ 'ਤੇ ਆ ਗਏ ਸੀਗੇ ਹੈ ਨਾ, ਪਹਾੜਾਂ ਦੇ ਵਿੱਚ ਆਲੇ ਦੁਆਲੇ ਪਹਾੜ ਹੀ ਪਹਾੜ, ਰੁੱਖ ਹੀ ਰੁੱਖ, ਬਹੁਤ ਠੰਡਾ ਮੌਸਮ ਸੀਗਾ। ਅਤੇ ਬਾਰਿਸ਼ ਤਾਂ ਕਿਣਮਿਣ ਕਿਣਮਿਣ ਥੋੜ੍ਹੀ ਥੋੜ੍ਹੀ ਹੁੰਦੀ ਰਹਿੰਦੀ ਹੈ ਇੱਥੇ। ਅਤੇ ਜ਼ਿਆਦਾ ਸਰਦੀਆਂ ਦੇ ਵਿੱਚ ਤੁਸੀਂ ਆ ਨਹੀਂ ਸਕਦੇ ਇੱਥੇ, ਇਸ ਕਰਕੇ ਗਰਮੀਆਂ ਦਾ ਟਾਈਮ ਠੀਕ ਹੁੰਦਾ ਹੈ ਨਾ। ਅਤੇ ਤੁਸੀਂ ਇੱਥੇ ਕਾਲੀ ਕਾ ਟਿੱਬਾ ਬਹੁਤ ਫੇਮਸ ਹੈ, ਇੱਥੇ ਮੰਦਰ ਬਣਿਆ ਹੋਇਆ, ਬਹੁਤ ਵਧੀਆ ਪਲੇਸ ਹੈਗਾ, ਇੱਥੇ ਆ ਸਕਦੇ ਹੋ। ਇਹ ਸਭ ਤੋਂ ਜ਼ਿਆਦਾ ਉੱਚੀ ਪਹਾੜੀ ਦੇ ਉੱਤੇ ਸਥਿਤ ਆ। ਇੱਥੋਂ ਖੜ੍ਹ ਕੇ ਤੁਸੀਂ ਸਾਰਾ ਚਹਿਲ ਦਾ ਪੂਰਾ ਵਿਊ ਇੰਜੋਏ ਕਰ ਸਕਦੇ ਹੋ ਹੈ ਨਾ, ਕਿਉਂਕਿ ਤੁਹਾਨੂੰ ਸਾਰਾ ਆਲਾ ਦੁਆਲਾ ਬਹੁਤ ਵਧੀਆ ਦਿਖੂਗਾ ਵਿਊ ਸਾਰਾ। ਅਤੇ ਐਂ ਲੱਗੂਗਾ ਜਿਵੇਂ ਬੱਦਲਾਂ ਦੇ ਵਿੱਚ ਹੀ ਹੋਈ ਹੈ ਨਾ, ਹੈਗੇ ਵੀ ਆ ਬੱਦਲਾਂ ਦੇ ਵਿੱਚ ਹੀ ਤਕਰੀਬਨ ਹੈ ਨਾ, ਆਲੇ ਦੁਆਲੇ ਸਾਰੇ ਧੁੰਦ ਵਾਂਗੂ ਫੀਲ ਹੋਊਗਾ। ਅਤੇ ਇੱਥੇ ਬਹੁਤ ਮਤਲਬ ਬਹੁਤ ਜ਼ਿਆਦਾ ਮੰਨਤ ਵਾਲੀ ਜਗ੍ਹਾ ਹੈਗੀ, ਬਹੁਤ ਵਧੀਆ ਜਗ੍ਹਾ ਬਣੀ ਹੋਈ ਆ। ਅਤੇ ਕੁਛ ਇਹ ਇੰਨੀ ਉੱਚੀ ਸਥਿਤ ਹੋਣ ਕਰਕੇ, ਕੁਛ ਇਹ ਵਾਈਟ ਵਾਈਟ ਹੋਣ ਕਰਕੇ ਬਹੁਤ ਇਹਦੀ ਸ਼ੋਭਾ ਹੋਰ ਵੀ ਵੱਧ ਜਾਂਦੀ ਹੈ ਨਾ। ਅਤੇ ਫਿਰ ਤੁਸੀਂ ਇੱਥੇ ਸਟੋਨ ਟੈਂਪਲ ਆ ਸਕਦੇ ਹੋ। ਸਟੋਨ ਟੈਂਪਲ ਆ ਜਿਹੜਾ ਇਹ ਹੈਂਡਮੇਡ ਆ ਸਾਰਾ। ਇੱਕ ਇੱਕ ਅੰਕਲ ਨੇਗੇ ਇੱਥੇ, ਉਹਨਾਂ ਨੂੰ ਮਿਲੇ ਵੀ ਸੀਗੇ, ਉਹਨਾਂ ਨੇ ਖੁਦ ਆਪਣਾ ਡਰੀਮ ਨੂੰ, ਇੱਕ ਕਾਲਪਨਿਕ ਦੁਨੀਆ ਨੂੰ ਆਪਣੀ ਨੂੰ ਇਸ ਤਰ੍ਹਾਂ ਉਭਾਰਿਆ ਹੋਇਆ ਗਾ ਹੈ ਨਾ, ਮਤਲਬ ਆਪ ਹੀ ਖੁਦ ਹੀ ਤਿਆਰ ਕੀਤਾ, ਖੁਦ ਡਿਜ਼ਾਇਨ ਕੀਤਾ ਸਾਰਾ। ਇਹ ਵੀ ਬਹੁਤ ਵਧੀਆ ਲੱਗ ਰਿਹਾ ਸੀਗਾ।
ਇੱਥੇ ਵੀ ਵਿਜ਼ਿਟ ਕਰਨਾ ਚਾਹੀਦਾ ਗਾ ਹੈ ਨਾ,
ਅਤੇ ਇੱਥੇ ਅਤੇ ਵਧੀਆ ਲੱਗਿਆ। ਅਤੇ ਹੁਣ ਅੱਗੇ ਚੱਲ ਕੇ ਵਾਪਸੀ ਦੇ ਵਿੱਚ ਤੁਸੀਂ ਸਾਧੂ ਪੁਲ ਰੁਕ ਸਕਦੇ ਹੋ। ਸਾਧੂ ਪੁਲ ਮੈਨੂੰ ਬਹੁਤ ਵਧੀਆ ਲੱਗਿਆ, ਸਭ ਤੋਂ ਜ਼ਿਆਦਾ ਮੈਨੂੰ ਪਸੰਦ ਸਾਧੂ ਪੁਲ ਆਇਆ, ਕਿਉਂਕਿ ਇੱਥੇ ਬਹੁਤ ਵਧੀਆ ਮਾਹੌਲ ਸੀਗਾ ਹੈ ਨਾ, ਅਤੇ ਸੇਫ ਜਿਹਾ ਫੀਲ ਹੁੰਦਾ ਸੀਗਾ। ਅਤੇ ਆਲੇ ਦੁਆਲੇ ਬਹੁਤ ਸਾਰੇ ਦਰਖਤ ਹੀ ਦਰਖਤ ਦਿਖਣਗੇ ਤੁਹਾਨੂੰ ਹੈ ਨਾ। ਠੰਡਾ ਠੰਡਾ ਪਾਣੀ ਸੀਗਾ ਅਤੇ ਬਹੁਤ ਲੋਕ ਇੱਥੇ ਸਪੈਸ਼ਲੀ ਇੱਕ ਦਿਨ ਦਾ ਟ੍ਰਿਪ ਪਲਾਨ ਕਰਕੇ ਵੀ ਆਉਂਦੇ ਆ ਹੈ ਨਾ, ਕਿਉਂਕਿ ਪੂਰਾ ਦਿਨ ਤੁਸੀਂ ਇੱਥੇ ਵਧੀਆ ਇੰਜੋਏ ਕਰ ਸਕਦੇ ਹੋ। ਜੇ ਪੂਰਾ ਦਿਨ ਵੀ ਇੱਥੇ ਲਗਾ ਕੇ ਜਾਓਗੇ ਨਾ, ਤਾਂ ਵੀ ਤੁਹਾਡਾ ਮਨ ਨਹੀਂ ਭਰਨਾ, ਕਿਉਂਕਿ ਹੈ ਨਾ ਇੱਥੋਂ ਬੋਰ ਨਹੀਂ ਹੁੰਦਾ ਬੰਦਾ ਕਦੇ ਵੀ। ਅਤੇ ਇੰਨਾ ਇੰਨਾ ਵਧੀਆ ਪਲੇਸ ਲੱਗ ਰਿਹਾ ਸੀਗਾ ਨਾ, ਖੁਸ਼ੀ ਨੇ ਵੀ ਬਹੁਤ ਇੰਜੋਏ ਕੀਤਾ ਸੀਗਾ ਇੱਥੇ ਆ ਕੇ ਅਤੇ ਪਾਣੀ ਦੇ ਵਿੱਚ ਬਹੁਤ ਖੇਡੀ ਸੀ, ਇਹ ਫਿਸ਼ ਬਣ ਗਈ ਸੀਗੀ। ਅਤੇ ਫਿਰ ਤੁਸੀਂ ਵਾਪਸੀ ਦੇ ਵਿੱਚ ਰੁਕ ਸਕਦੇ ਹੋਗੇ ਚੰਡੀਗੜ੍ਹ। ਚੰਡੀਗੜ੍ਹ ਦੇ ਵਿੱਚ ਵੀ ਕਾਫੀ ਪਲੇਸ ਨੇ ਬਣੇ ਹੋਏ ਖੇਡ ਘੁੰਮਣ ਵਾਸਤੇ। ਮੈਂ ਮੈਂ ਖੇਡਣ ਵਾਸਤੇ ਹੀ ਹੈਗੀ ਨਾ, ਕਿਉਂਕਿ ਮੈਨੂੰ ਖੁਦ ਨੂੰ ਖੁਸ਼ੀ ਦੇ ਨਾਲ ਰਹਿ ਕੇ ਹੁਣ ਤਾਂ ਬਸ ਇਹੀ ਚੀਜ਼ਾਂ ਯਾਦ ਰਹਿੰਦੀਆਂ ਨੇਗੀਆਂ ਹੈ ਨਾ। ਅਤੇ ਇੱਥੇ ਤੁਸੀਂ ਸਭ ਤੋਂ ਪਹਿਲਾਂ ਰੋਕ ਗਾਰਡਨ ਆ ਸਕਦੇ ਹੋ। ਰੋਕ ਗਾਰਡਨ ਦੇ ਵਿੱਚ ਬਹੁਤ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਤੁਹਾਨੂੰ ਹੈ ਨਾ, ਜੋ ਜੋ ਖੁਦ ਇਹਨਾਂ ਨੇ ਵਧੀਆ ਡਿਜ਼ਾਇਨ ਕੀਤੀਆਂ ਹੋਈਆਂ ਨੇਗੀਆਂ ਹੈ ਨਾ, ਅਤੇ ਵੇਸਟ ਤੋਂ, ਮਤਲਬ ਵੇਸਟ ਮਟੀਰੀਅਲ ਹੁੰਦਾ ਜਿਹੜਾ ਸਾਰਾ, ਉਹਦੇ ਤੋਂ ਹੀ ਤਿਆਰ ਕੀਤਾ ਹੋਇਆ ਹੈਗਾ ਹੈ ਨਾ। ਬਹੁਤ ਵਧੀਆ ਲੱਗ ਰਿਹਾ ਸੀਗਾ। ਅਤੇ ਇੱਥੇ ਵੀ ਕਾਫੀ ਤਰ੍ਹਾਂ ਦੇ ਆ ਵਾਟਰਫਾਲ ਬਣੇ ਹੋਏ ਸੀਗੇ, ਵਧੀਆ ਲੱਗੇ। ਅਤੇ ਉਸ ਤੋਂ ਬਾਅਦ ਤੁਸੀਂ ਬਰਡ ਪਾਰਕ ਵੀ ਦੇਖ ਸਕਦੇ ਹੋ। ਬਰਡ ਪਾਰਕ ਦੇ ਵਿੱਚ ਤੁਹਾਨੂੰ ਜ਼ਿਆਦਾਤਰ ਪੇੜ ਪੌਦੇ, ਹਰਿਆਲੀ ਬਹੁਤ ਵਧੀਆ ਲੱਗੂਗੀ ਦੇਖਣ ਨੂੰ ਅਤੇ ਪੰਛੀ ਵਗੈਰਾ ਵੀ ਬਹੁਤ ਤਰ੍ਹਾਂ ਤਰ੍ਹਾਂ ਦੇ ਰੱਖੇ ਹੋਏ ਸੀਗੇ। ਅਤੇ ਬਹੁਤ ਇੱਥੇ ਆ ਕੇ ਵੀ ਮਨ ਨੂੰ ਸ਼ਾਂਤੀ ਜਿਹੀ ਮਿਲਦੀ ਹੈ ਹੈ ਨਾ, ਕਿਉਂਕਿ ਮਾਹੌਲ ਹੀ ਇਸ ਤਰ੍ਹਾਂ ਦਾ ਹੈ ਨਾ, ਸ਼ੋਰ ਸ਼ਰਾਬੇ ਤੋਂ ਦੂਰ ਹੈ ਨਾ, ਸਿਰਫ ਪੰਛੀਆਂ ਦੀ ਚਹਿਚਹਾਟ ਹੋਊਗੀ ਥੋੜ੍ਹੀ ਥੋੜ੍ਹੀ ਅਤੇ ਬਹੁਤ ਠੰਡਾ ਮੌਸਮ ਸੀਗਾ ਅਤੇ ਠੰਡੇ ਮੌਸਮ ਦੇ ਵਿੱਚ ਹੋਰ ਵੀ ਵਧੀਆ ਲੱਗਦਾ ਹੈ ਨਾ ਇਹੋ ਜਿਹਾ ਮਾਹੌਲ ਦੇਖਣਾ। ਅਤੇ ਡੱਕ ਵਗੈਰਾ ਕਾਫੀ, ਮਤਲਬ ਅਲੱਗ ਅਲੱਗ ਵਰਾਇਟੀ ਦੇ ਹਰ ਤਰ੍ਹਾਂ ਦੇ ਤੁਹਾਨੂੰ ਇੱਥੇ ਪੰਛੀ ਦੇਖਣ ਨੂੰ ਮਿਲਣਗੇ ਤਕਰੀਬਨ ਹੈ ਨਾ। ਅਤੇ ਇੱਥੇ ਆ ਕੇ ਵੀ ਸਾਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਆਏ ਆ ਇਹ ਸਾਰੇ ਇੱਕੋ ਰਸਤੇ 'ਤੇ ਪੈ ਜਾਂਦੇ ਹੈਗੇ। ਚੰਡੀਗੜ੍ਹ ਸਾਈਡ ਜਾਓਗੇ, ਚੰਡੀਗੜ੍ਹ ਵੀ ਘੁੰਮ ਸਕਦੇ ਹੋ, ਚਹਿਲ ਵੀ ਘੁੰਮ ਸਕਦੇ ਹੋ, ਕਾਫੀ ਮਤਲਬ ਤੁਸੀਂ ਕਵਰ ਕਰ ਸਕਦੇ ਹੋ ਇੱਕੋ ਦਿਨ ਦੇ ਵਿੱਚ ਕਾਫੀ ਜਗ੍ਹਾ ਹੈ ਨਾ। ਅਤੇ ਬਰਡ ਪਾਰਕ ਦੇ ਵਿੱਚ ਤਾਂ ਮੈਂ ਬਹੁਤ ਟਾਈਮ ਪਹਿਲਾਂ ਦੀ ਵੀ ਸੋਚ ਰਹੀ ਸੀ ਵੀ ਜਾਣਾ ਜਾਣਾ ਜਾਣਾ, ਅਤੇ ਹੁਣ ਫਾਈਨਲੀ ਆਪਾਂ ਨੂੰ ਜਦੋਂ ਇੱਧਰ ਆਏ ਹਾਂ ਇਸ ਏਰੀਏ ਵੱਲ, ਅਤੇ ਫਿਰ ਆਏਂ ਹੋ ਗਿਆ ਵੀ ਚਲੋ ਹੁਣ ਟਾਈਮ ਕੱਢ ਕੇ ਤਾਂ ਆਏ ਹਾਂ, ਸਾਰੇ ਕਿਤੇ ਘੁੰਮ ਫਿਰ ਕੇ ਹੀ ਜਾਵਾਂਗੇ ਹੈ ਨਾ। ਅਤੇ ਇੱਥੇ ਵੀ ਖੁਸ਼ੀ ਨੂੰ ਵੀ ਦਿਖਾਇਆ, ਖੁਸ਼ੀ ਨੂੰ ਵੀ ਬਹੁਤ ਮਜ਼ਾ ਆਇਆ ਬਰਡ ਪਾਰਕ ਦੇਖ ਕੇ। ਅਤੇ ਕਿਉਂਕਿ ਇੱਥੇ ਜ਼ਿਆਦਾਤਰ ਬੱਚਿਆਂ ਨੂੰ ਬਰਡ ਪਾਰਕ ਜਦੋਂ ਇਹ ਗੱਲ ਕਹਿੰਦੇ ਆ, ਉਦੋਂ ਹੀ ਐਂ ਐਕਸਾਈਟਮੈਂਟ ਹੋ ਜਾਂਦੀ ਵੀ ਪਤਾ ਨਹੀਂ ਕੀ ਕੁਛ ਹੋਊਗਾ ਉੱਥੇ ਹੈ ਨਾ। ਪੰਛੀ ਤਾਂ ਮੈਨੂੰ ਘੱਟ ਦੇਖਣ ਨੂੰ ਮਿਲੇ, ਹਰਿਆਵਲ ਬਹੁਤ ਜ਼ਿਆਦਾ ਸੀਗੀ ਹੈ ਨਾ। ਅਤੇ ਮੈਨੂੰ ਤਾਂ ਹਰਿਆਲੀ ਵੈਸੇ ਹੀ ਪਸੰਦ ਆ ਹੈ ਨਾ, ਪਲਾਂਟ ਲਵਰ ਹੁੰਦੇ ਆ, ਵੈਸੇ ਵੀ ਵਧੀਆ ਲੱਗਦਾ ਹੈ ਨਾ ਜੋ ਵੀ ਇਹ। ਅਤੇ ਇਹ ਜਗ੍ਹਾ ਤੁਸੀਂ ਕਵਰ ਕਰ ਸਕਦੇ ਹੋ। ਲਓ ਜੀ, ਤੁਸੀਂ ਬਰਡ ਪਾਰਕ ਘੁੰਮਣ ਤੋਂ ਬਾਅਦ ਐਂਡ 'ਤੇ ਆ ਸਕਦੇ ਹੋ ਸੁਖਨਾ ਲੇਕ। ਸੁਖਨਾ ਲੇਕ ਜੋ ਕਿ ਚੰਡੀਗੜ੍ਹ ਦਾ ਬਹੁਤ ਫੇਮਸ ਪਲੇਸ ਆ ਹੈ ਨਾ, ਅਤੇ ਕਾਫੀ ਦੂਰੋਂ ਨੇੜਿਓਂ ਕਾਫੀ ਲੋਕ ਇੱਥੇ ਘੁੰਮਣ ਆਉਂਦੇ ਆ ਹੈ ਨਾ, ਅਤੇ ਕਿਉਂਕਿ ਮਾਹੌਲ ਬਹੁਤ ਵਧੀਆ ਇੱਥੋਂ ਦਾ ਅਤੇ ਆਲੇ ਦੁਆਲੇ ਤੁਹਾਨੂੰ ਝੀਲ ਹੀ ਝੀਲ ਦਿਖੂਗੀ ਦੂਰ ਦੂਰ ਤੱਕ ਹੈ ਨਾ। ਅਤੇ ਇੱਥੇ ਬੱਚਿਆਂ ਲਈ, ਵੱਡਿਆਂ ਲਈ, ਸਾਰਿਆਂ ਲਈ ਕਾਫੀ ਐਕਟੀਵਿਟੀਜ਼ ਨੇ, ਖਾਸ ਕਰਕੇ ਬੱਚਿਆਂ ਲਈ ਕਾਫੀ ਗੇਮਸ ਵਗੈਰਾ ਨੇ ਹੈ ਨਾ, ਅਤੇ ਝੂਲੇ ਵਗੈਰਾ ਕਾਫੀ ਤਰ੍ਹਾਂ ਦਾ ਵਧੀਆ ਲੱਗਦਾ ਹੈ ਨਾ ਸਾਰਾ, ਅਤੇ ਐਂਟਰਟੇਨਮੈਂਟ ਲਈ ਵਧੀਆ ਆਪਸ਼ਨ ਆ ਤੁਹਾਡੇ ਕੋਲ ਇੱਥੇ ਵੀ ਆਉਣ ਦਾ ਹੈ ਨਾ। ਅਤੇ ਉਮੀਦ ਕਰਦੇ ਆ ਤੁਹਾਨੂੰ ਇਹ ਸਾਡਾ ਛੋਟਾ ਜਿਹਾ ਟ੍ਰਿਪ ਵਧੀਆ ਲੱਗਿਆ ਹੋਊਗਾ, ਜੋ ਵੀ ਅਸੀਂ ਪਲਾਨ ਕੀਤਾ ਸੀਗਾ ਹੈ ਨਾ। ਅਤੇ ਤੁਸੀਂ ਵੀ ਆਪਦੀ ਫੈਮਿਲੀ ਨਾਲ ਟ੍ਰਿਪ ਪਲਾਨ ਕਰ ਸਕਦੇ ਹੋ। ਚੰਡੀਗੜ੍ਹ ਦਾ ਸਪੈਸ਼ਲੀ ਇਕੱਲਾ ਵੀ ਰੱਖ ਸਕਦੇ ਹੋ ਅਤੇ ਚੈਲ ਦਾ ਵੀ ਰੱਖ ਸਕਦੇ ਹੋ ਨਾ, ਜਾਂ ਦੋਨਾਂ ਨੂੰ ਇਕੱਠੇ ਹੀ ਕਵਰ ਵੀ ਕਰ ਸਕਦੇ ਹੋ ਹੈ ਨਾ। ਅਤੇ ਤੁਸੀਂ ਵੀ ਆਪਣੀ ਫੈਮਿਲੀ ਨਾਲ ਘੁੰਮ ਫਿਰ ਕੇ ਆਇਓ। ਓਕੇ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ, ਬਣੇ ਰਹੋ ਸਾਡੇ ਨਾਲ।